ਸਿਕਰ ਖਾਲਸਾ ਵਾਹਿਗੁਰੂ ਦੀ ਹਕਮ ਕਹਿਦੂ ਬੇਸ਼ੱਕ ਇੱਕਤੀਆਂ ਦਾ ਮੇਲਾ ਸ਼ੁਰੂ ਹੋ ਰਿਹਾ ਹੈ ਪਰ ਇਹ ਕ੍ਰਿਸਤਿਆਨਾਂ ਦਾ ਮੇਲਾ ਵੀ ਔਕੇ ਮੈਂ ਜੀ ਆਪਣੀ ਜ਼ਿੰਦਗੀ ਦੇ ਬਾਰੇ ਤੁਹਾਨੂੰ ਦੋ ਗੱਲਾਂ ਦੱਸਣੀ ਆਂ ਕਈ ਵਾਰਕ ਮੈਨੂੰ ਹੁਣ ਵੇਖਦੇ ਵੀ ਮੈਂ ਬਹੁਤ ਵੱਡਾ ਬੰਦਾ ਆ ਪਰੰਤੂ ਮੈਨੂੰ ਇਹ ਲੱਗਦਾ ਹੈ ਅੱਜ ਤੋਂ 15 ਸਾਲ ਪਹਿਲਾਂ ਮੈਂ ਬਾਲਾ ਵੱਡਾ ਬੰਦਾ ਸੀ ਕਿਉਂਕਿ ਬਾਤਰੀ ਮਾਰ ਪੈਂਦੀ ਹੈ ਅਨਸਤੇ ਟੁੱਟਿਆ ਹੈ। ਔਰ ਰਿਸ਼ਤੇ ਟੁੱਟਣ ਦੇ ਨਾਲ ਬੰਦਾ ਅਰਸ਼ੋਂ ਖੁਸ਼ ਤੇ ਆਉਂਦਾ। ਔਲਾਮਾ ਬਾਰਸ਼ਾ ਕਿਉਂ ਸੀ? ਕਿਉਂਕਿ ਮੇਰੇ ਕੋਲ ਪੁੱਤ ਸੀ। ਰਿਸ਼ਤੇ ਸੀ, ਪਤਨੀ ਸੀ, ਪਰਿਵਾਰ ਸੀ, ਮਾਪੂ, ਬਾਪ ਸੀ। ਜਿਹੜੇ ਉਹਨਾਂ ਦੇ ਵਿੱਚ ਸਮਾਂ ਬੀਤ ਗਿਆ ਇਹ ਨਹੀਂ ਪਤਾ ਲੱਗਿਆ ਵੀ ਜ਼ਿੰਦਗੀ ਦੇ 25 30 35 ਸਾਲ ਕਿਵੇਂ ਲੰਘ ਗਏ। ਪਰ ਉਸ ਤੋਂ ਬਾਅਦ ਆਦੋਸਾਲਾਂ ਨੇ ਆਇਆ ਦੱਸਿਆ ਵੀ ਜ਼ਿੰਦਗੀ ਇੰਨੀ ਲੰਬੀ ਵੀ ਹੋ ਜਾਂਦੀ ਹੈ ਵੀ ਇੱਕ ਦਿਨ ਕਿੰਦਾ ਲੰਘਦਾ ਹੈ। ਔਰ ਮੈਨੂੰ ਇਹਨਾਂ ਦਾ ਕਾਰਜ ਇਸ ਕਰਕੇ ਇਹਨਾਂ ਵਧੀਆ ਲੱਗਦਾ ਕਿ ਇਹ ਵਿਅਕਤੀ ਰਿਸ਼ਤੇ ਇਕੱਠੇ ਕਰਦੇ ਕੋਈ ਜ਼ਰੂਰੀ ਨਹੀਂ ਹੈ ਵੀ ਤੁਹਾਡੀ ਖੂਨ ਦੀ ਸਾਜ ਹੋਵੇ ਤੁਸੀਂ ਇੱਕ ਮਾਂ ਪਿਓ ਤੋਂ ਹੀ ਜਨਮ ਲਿਆ ਹੋਵੇ ਤੁਸੀਂ ਫੇਰ ਹੀ ਭਣ ਭਰਾ ਹੋਵੋ ਤੁਹਾਡੇ ਸਾਹਮਣੇ ਜਾਗਦਾ ਜਉਂਦਾ ਜਾਗਦਾ ਸਬੂਤ ਹੈ ਦੇਖੋ ਕਿੰਨੀਆਂ ਬੱਚੀਆਂ ਇੱਥੇ ਆਪਣੇ ਪੇਕੇ ਪਰਿਵਾਰ ਤੋਂ ਮੂੰ ਹੋ ਗਈਆਂ ਔਰ ਕਿੰਨੀ ਸੋਹਣੀ ਵਿਆਹਤ ਮੰਦੀ ਹੈ ਕਿੰਨੀ ਸੋਹਣੀ ਰਹਿਸ਼ ਘਰ ਹਰ ਚੀਜ਼ ਦਾ ਪ੍ਰਬੰਧ ਕੀਤਾ ਗਿਆ ਹੈ ਬਿਨਾ ਪ੍ਰਮਾਤਮਾ ਦੀ ਕਿਰਪਾ ਤੋਂ ਸੰਭਵ ਨਹੀਂ ਹੋ ਸਕਦਾ ਗੱਲਾਂ ਕਰਦੀਆਂ ਬਹੁਤ ਸੌਖੀਆਂ ਨੇ ਪਰ ਉਹਨਾਂ ਚੀਜ਼ਾਂ ਨੂੰ ਪੁਰ ਹਮਨ ਢੰਗ ਦੇ ਨਾਲ ਵਿਉਂਤਬੰਦੀ ਨਾਲ ਸਿਰੇ ਚਾੜਨਾ ਉਹ ਇੱਕ ਵੱਖਰਾ ਕੰਮ ਹੈ ਸੋ ਮੈਂ ਅੱਜ ਕਿਸੇ ਹੋਰ ਪ੍ਰੋਗਰਾਮ ਤੇ ਜਾਣਾ ਸੀ ਤਾਂ ਮੈਂ ਅੱਜ ਆਉਣਾ ਇਸ ਕਰਕੇ ਜ਼ਿਆਦਾ ਜੂਰੀ ਸਮਝੇ ਕਿਉਂਕਿ 18 ਤਰੀਕ ਨੂੰ ਅੱਗੇ ਮੈਂ ਫਾਈਨਲ ਪ੍ਰੋਗਰਾਮ ਦੇ ਉੱਤੇ ਜਾਣਾ ਸੀ ਤਾਂ ਸਾਡੇ ਕੁਝ ਰਹਿਵੇਂ ਨੇ ਅਸੀਂ ਪਰਿਵਾਰ ਨੇ ਕਿਤੇ ਬਾਹਰ ਜਾਣਾ ਤਾਂ ਮੈਂ ਪਾਲਸ ਨੂੰ ਹਾਰੀ ਲਾਈ ਸੀ ਉਸਨੂੰ ਵੀ ਮੇਰੀ ਹਾਰੀ ਤੁਸੀਂ ਅੱਜ ਕਬੂਲ ਕਰਿਓ ਜੇ ਕੋਈ ਪ੍ਰੋਗਰਾਮ ਬਲਾ ਹੋ ਜਾਣਾ ਕਈ ਵਾਰੀ ਤਾਂ ਫਿਰ ਆ ਜਾਣਾ ਪਰ ਇੰਨੀ ਕਹਾਰੀ ਕਬੂਲ ਕਰਦੇ ਹੋਏ ਮੇਰਾ ਸਾਰਿਆਂ ਤੁਹਾਨੂੰ ਬਹੁਤ ਬਹੁਤ ਪਿਆਰ ਪਰਮਾਤਮਾ ਤੁਹਾਡੇ ਪਰਿਵਾਰਾਂ ਤੇ ਤੁਹਾਡੇ ਸਿਰ ਤੇ ਮਿਹਰ ਪਰਿਆ ਹੱਥ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ